ਪੰਜਾਬ ਵਿਧਾਨ ਸਭਾ ਦੇ ਸਪੀਕਰ Rana KP Singh ਦੀ ਮਾਤਾ ਰਾਜ ਰਾਣੀ, ਉਮਰ 84 ਸਾਲ, ਸਰਪੰਚ ਪਿੰਡ ਖਟਾਣਾ ਦਾ ਅੱਜ ਦੇਹਾਂਤ ਹੋ ਗਿਆ। ਉਹਨਾਂ ਦਾ ਅੰਤਿਮ ਸੰਸਕਾਰ ਜੱਦੀ ਪਿੰਡ ਖਟਾਣਾ ਵਿਖੇ ਕੀਤਾ ਗਿਆ। ਪੰਜਾਬ ਵਿਧਾਨ ਸਭਾ ਦੇ ਸਪੀਕਰ Rana KP Singh ਦੀ ਮਾਤਾ ਰਾਜ ਰਾਣੀ, ਉਮਰ 84 ਸਾਲ, ਸਰਪੰਚ ਪਿੰਡ ਖਟਾਣਾ ਦਾ ਅੱਜ ਦੇਹਾਂਤ ਹੋ ਗਿਆ। ਉਹਨਾਂ ਦਾ ਅੰਤਿਮ ਸੰਸਕਾਰ ਜੱਦੀ ਪਿੰਡ ਖਟਾਣਾ ਵਿਖੇ ਕੀਤਾ ਗਿਆ। ਪੰਜਾਬ ਵਿਧਾਨ ਸਭਾ ਦੇ ਸਪੀਕਰ Rana KP Singh ਦੀ ਮਾਤਾ ਰਾਜ ਰਾਣੀ, ਉਮਰ 84 ਸਾਲ, ਸਰਪੰਚ ਪਿੰਡ ਖਟਾਣਾ ਦਾ ਅੱਜ ਦੇਹਾਂਤ ਹੋ ਗਿਆ। ਉਹਨਾਂ ਦਾ ਅੰਤਿਮ ਸੰਸਕਾਰ ਜੱਦੀ ਪਿੰਡ ਖਟਾਣਾ ਵਿਖੇ ਕੀਤਾ ਗਿਆ। ਪੰਜਾਬ ਵਿਧਾਨ ਸਭਾ ਦੇ ਸਪੀਕਰ Rana KP Singh ਦੀ ਮਾਤਾ ਰਾਜ ਰਾਣੀ, ਉਮਰ 84 ਸਾਲ, ਸਰਪੰਚ ਪਿੰਡ ਖਟਾਣਾ ਦਾ ਅੱਜ ਦੇਹਾਂਤ ਹੋ ਗਿਆ। ਉਹਨਾਂ ਦਾ ਅੰਤਿਮ ਸੰਸਕਾਰ ਜੱਦੀ ਪਿੰਡ ਖਟਾਣਾ ਵਿਖੇ ਕੀਤਾ ਗਿਆ। ਪੰਜਾਬ ਵਿਧਾਨ ਸਭਾ ਦੇ ਸਪੀਕਰ Rana KP Singh ਦੀ ਮਾਤਾ ਰਾਜ ਰਾਣੀ, ਉਮਰ 84 ਸਾਲ, ਸਰਪੰਚ ਪਿੰਡ ਖਟਾਣਾ ਦਾ ਅੱਜ ਦੇਹਾਂਤ ਹੋ ਗਿਆ। ਉਹਨਾਂ ਦਾ ਅੰਤਿਮ ਸੰਸਕਾਰ ਜੱਦੀ ਪਿੰਡ ਖਟਾਣਾ ਵਿਖੇ ਕੀਤਾ ਗਿਆ। ਪੰਜਾਬ ਵਿਧਾਨ ਸਭਾ ਦੇ ਸਪੀਕਰ Rana KP Singh ਦੀ ਮਾਤਾ ਰਾਜ ਰਾਣੀ, ਉਮਰ 84 ਸਾਲ, ਸਰਪੰਚ ਪਿੰਡ ਖਟਾਣਾ ਦਾ ਅੱਜ ਦੇਹਾਂਤ ਹੋ ਗਿਆ। ਉਹਨਾਂ ਦਾ ਅੰਤਿਮ ਸੰਸਕਾਰ ਜੱਦੀ ਪਿੰਡ ਖਟਾਣਾ ਵਿਖੇ ਕੀਤਾ ਗਿਆ। ਪੰਜਾਬ ਵਿਧਾਨ ਸਭਾ ਦੇ ਸਪੀਕਰ Rana KP Singh ਦੀ ਮਾਤਾ ਰਾਜ ਰਾਣੀ, ਉਮਰ 84 ਸਾਲ, ਸਰਪੰਚ ਪਿੰਡ ਖਟਾਣਾ ਦਾ ਅੱਜ ਦੇਹਾਂਤ ਹੋ ਗਿਆ। ਉਹਨਾਂ ਦਾ ਅੰਤਿਮ ਸੰਸਕਾਰ ਜੱਦੀ ਪਿੰਡ ਖਟਾਣਾ ਵਿਖੇ ਕੀਤਾ ਗਿਆ। ਪੰਜਾਬ ਵਿਧਾਨ ਸਭਾ ਦੇ ਸਪੀਕਰ Rana KP Singh ਦੀ ਮਾਤਾ ਰਾਜ ਰਾਣੀ, ਉਮਰ 84 ਸਾਲ, ਸਰਪੰਚ ਪਿੰਡ ਖਟਾਣਾ ਦਾ ਅੱਜ ਦੇਹਾਂਤ ਹੋ ਗਿਆ। ਉਹਨਾਂ ਦਾ ਅੰਤਿਮ ਸੰਸਕਾਰ ਜੱਦੀ ਪਿੰਡ ਖਟਾਣਾ ਵਿਖੇ ਕੀਤਾ ਗਿਆ। ਪੰਜਾਬ ਵਿਧਾਨ ਸਭਾ ਦੇ ਸਪੀਕਰ Rana KP Singh ਦੀ ਮਾਤਾ ਰਾਜ ਰਾਣੀ, ਉਮਰ 84 ਸਾਲ, ਸਰਪੰਚ ਪਿੰਡ ਖਟਾਣਾ ਦਾ ਅੱਜ ਦੇਹਾਂਤ ਹੋ ਗਿਆ। ਉਹਨਾਂ ਦਾ ਅੰਤਿਮ ਸੰਸਕਾਰ ਜੱਦੀ ਪਿੰਡ ਖਟਾਣਾ ਵਿਖੇ ਕੀਤਾ ਗਿਆ।